ਜਿਉਂਦੇ ਜੀਆਂ ਨੂੰ ਸ਼ਾਂਤੀ ਨਹੀਂ, ਮਰਿਆਂ ਨੂੰ ਕਿੱਥੋਂ ਸ਼ਾਂਤੀ ਆਉਣੀ ਹੈ ਪਿਆਰੇ? ਜਿਉਂਦੇ ਜੀਆਂ ਨੂੰ ਸ਼ਾਂਤੀ ਨਹੀਂ। ਬਾਦਸ਼ਾਹ ਸਿਧਾਰਥ ਜਦੋਂ ਪਤਾ ਲੱਗਿਆ ਪਿਤਾ ਜੀ ਚੜ੍ਹਾਈ ਕਰ ਗਏ, ਰਾਜੇ ਬਣੇ ਰਾਜਕੁਮਾਰ, ਉਮਰ ਸੋਲਾਂ ਕੁ ਸਾਲ ਦੀ, ਰਾਜ ਭਾਗ ਤੇ ਬੈਠੇ, ਪਤਾ ਕੋਈ ਨਹੀਂ ਦੁਨੀਆਦਾਰੀ ਦਾ। ਹੁਣ ਜਿਹਨੇ ਵੇਖਿਆ ਹੀ ਨਹੀਂ, ਕੁਝ ਪਤਾ ਹੀ ਨਹੀਂ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਤਾ ਕੀ ਸਮਝਾਉਂਦੇ ਆ? ਕਿਤੇ ਬਾਣੀ ਧਿਆਨ ਨਾਲ ਸੁਣੀਏ ਤੇ ਸਮਝੀਏ ਵੀ ਸੰਸਾਰ ਕੀ ਹੈ, ਨਿਰੰਕਾਰ ਕੀ ਹੈ, ਜਨਮ ਕੀ ਹੈ ਤੇ ਮੌਤ ਕੀ ਹੈ। ਇਹ ਜਾਣਨ ਵਾਸਤੇ ਬਾਣੀ ਪੜ੍ਹਨੀ ਹੈ। ਇਹ ਨਹੀਂ ਵੀ ਮੱਥਾ ਟੇਕਿਆ ਤੇ ਵਾਪਸ ਮੁੜ ਗਏ ਕਿ ਸੱਚੇ ਪਾਤਸ਼ਾਹ ਸੁੱਖ ਰੱਖੀ। ਸੁੱਖ ਤਾਂ ਸਮਝਣ ਨਾਲ ਹੀ ਮਿਲਣਾ ਪਿਆਰਿਓ। ਭਾਵੇਂ ਜਿਹੜੇ ਮਰਜ਼ੀ ਤਰੀਕੇ ਨਾਲ ਸੁਣੀਏ, ਜਿਹਨੂੰ ਮਰਜ਼ੀ ਸੁਣੀਏ, ਪ੍ਰਕਾਸ਼ ਤੇ ਅੰਦਰ ਤਾਂ ਹੋਣਾ ਜਿੱਦੇ ਸ਼ਬਦ ਰੂਪੀ ਦੀਵੇ ਨੂੰ ਅੰਦਰ ਰੱਖਿਆ ਆਪਣੇ। ਹੁਣ ਦੀਵਾ ਕਮਰੇ ਦੇ ਬਾਹਰ ਲਈ ਤੁਰੇ ਫਿਰੀਏ, ਅੰਦਰ ਤੇ ਚਾਨਣ ਨਹੀਂ ਨਾ ਹੋਣਾ। ਹੋ ਜਾਏਗਾ ਅੰਦਰ ਚਾਨਣ? ਹਨੇਰਾ ਕਮਰੇ 'ਚ, ਦੀਵਾ ਬਾਹਰ ਲਈ ਫਿਰਦੇ ਹੋਈਏ। ਜਦੋਂ ਸ਼ਬਦ ਨੂੰ ਅੰਦਰ ਲੈ ਕੇ ਜਾਵਾਂਗੇ ਤੇ ਰੌਸ਼ਨ ਹੋ ਜਾਣਾ, ਬੇਪਰਵਾਹੀ ਆ ਜਾਣੀ ਹੈ, ਇੱਕ ਆਨੰਦ ਆ ਜਾਣਾ। ਆਨੰਦ ਕਿੱਥੋਂ ਮਿਲਦਾ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਮਾਈ ਮੈਂ ਪਾਇਆ।
ਆਨੰਦ ਮਿਲਿਆ, ਪਰ ਕਿੱਥੋਂ ਮਿਲਿਆ? ਸਤਿਗੁਰੂ ਤੋਂ ਮਿਲਿਆ। ਖੇੜਾ ਆ ਜਾਂਦਾ ਭਾਵੇਂ ਕੋਲ ਕੁਝ ਵੀ ਨਾ ਹੋਵੇ, ਭਾਵੇਂ ਝੁੰਬੀ 'ਚ ਹੀ ਰਹਿੰਦਾ ਹੋਵੇ, ਮਾਇਆ ਭਾਵੇਂ ਘੱਟ ਹੀ ਹੋਵੇ, ਪਰ ਇੱਥੇ ਸਭ ਕੁਝ ਚੱਲਦਾ ਹੈ। ਕਰਜ਼ਾ ਵੀ ਸਿਰ ਹੈ ਨਹੀਂ, ਮਾਇਆ ਵੀ ਚੰਗੀ ਆ, ਘਰ ਵੀ ਚੰਗਾ ਬਣਿਆ ਹੋਇਆ, ਪਰ ਫੇਰ ਵੀ ਸ਼ਾਂਤੀ ਨਹੀਂ ਹੈ। ਇਸੇ ਤਰ੍ਹਾਂ ਰਾਜਾ ਸਿਧਾਰਥ ਜਦੋਂ ਬੈਠਾ ਨਾ ਰਾਜ ਭਾਗ ਤੇ, ਤੇ ਮੰਤਰੀ ਕਹਿੰਦੇ ਵੀ ਵੀ ਰਾਜਨ ਆਪਾਂ ਦੁਨੀਆ ਨੂੰ ਮਿਲੀਏ, ਵੇਖੀਏ ਤੇ ਸਹੀ, ਪਤਾ ਲੱਗੇ ਲੋਕਾਂ ਨੂੰ ਵੀ ਆਪਾਂ ਰਾਜੇ ਆ, ਤੇ ਆਪਾਂ ਵੀ ਸੰਗਤ ਦਰਸ਼ਨ ਕਰੀਏ, ਮਿਲੀਏ ਲੋਕਾਂ ਨੂੰ ਜਿਵੇਂ ਲੀਡਰ ਮਿਲਦੇ ਆ। ਤੇ ਰਾਜਾ ਸਿਧਾਰਥ ਕਹਿੰਦਾ ਵੀ ਠੀਕ ਆ। ਜਦੋਂ ਚੋਟ ਵੱਜਦੀ ਆ, ਸ਼ਬਦ ਦੀ ਚੋਟ ਹੀ ਨਾ ਵੱਜੀ, ਸਦੀਆਂ ਹੋ ਗਿਆ ਹੋ ਗਈਆਂ ਗੁਰਦੁਆਰੇ ਜਾਂਦਿਆਂ ਨੂੰ, ਪਤਾ ਹੀ ਨਹੀਂ ਲੱਗਿਆ ਵੀ ਸਤਿਗੁਰੂ ਜੀ ਕਹਿੰਦੇ ਕੀ ਆ। ਪੰਜ ਬਾਣੀਆਂ ਉਹ ਕਿਹੜਾ ਗੁਰਦੁਆਰਾ ਜਿੱਥੇ ਨਹੀਂ ਪੜ੍ਹੀਆਂ ਜਾਂਦੀਆਂ? ਕਿਹੜਾ ਗੁਰਦੁਆਰਾ ਉਹ ਜਿੱਥੇ ਨਹੀਂ ਪੜ੍ਹੀਆਂ ਜਾਂਦੀਆਂ ਪੰਜ ਬਾਣੀਆਂ? ਹਰ ਇੱਕ ਗੁਰਦੁਆਰੇ 'ਚ ਪੜ੍ਹੀਆਂ ਜਾਂਦੀਆਂ ਨਾ। ਤੇ ਫਿਰ ਅੱਜ ਨੂੰ ਤਾਂ ਪਿੰਡ ਪਵਿੱਤਰ ਹੋ ਜਾਣੇ ਸੀ, ਵਹਿਮਾਂ ਭਰਮਾਂ ਚੋਂ ਨਿਕਲ ਜਾਣਾ ਸੀ। ਪਰ ਇੰਨਾ ਕੀ ਯਾਦ ਰਹਿੰਦਾ ਵੀ ਬਾਬਾ ਪੜ੍ਹੀ ਜਾਂਦਾ ਬਸ, ਇਦੂ ਉੱਤੇ ਕੁਝ ਵੀ ਨਹੀਂ ਹੈ। ਬਿਰਲੇ ਬਿਰਲੇ ਹੁੰਦੇ ਆ ਨਗਰ ਚੋਂ। ਕੀ ਆਖਣਾ, ਕੋਈ ਪੰਜ ਚਾਰ ਜਾਣਿਆਂ ਨੇ ਸਮਝ ਲਿਆ ਵੀ ਜਪਜੀ ਸਾਹਿਬ ਕਹਿੰਦਾ ਕੀ ਆ, ਜਾਪ ਸਾਹਿਬ ਵਿੱਚ ਲਿਖਿਆ ਕੀ ਹੈ, ਕਿਵੇਂ ਉਸਤਤ ਹੋ ਰਹੀ ਹੈ ਮੇਰੇ ਮਹਾਰਾਜ ਦੀ। ਸਵਈਏ ਸਾਹਿਬ ਵਿੱਚ ਲਿਖਿਆ ਕੀ ਹੈ, ਚੌਪਈ ਸਾਹਿਬ ਵਿੱਚ ਲਿਖਿਆ ਕੀ ਹੈ, ਆਨੰਦ ਸਾਹਿਬ ਵਿੱਚ ਆਵਾਜ਼ ਮਾਰ ਰਹੇ ਆ ਸਤਿਗੁਰੂ ਜੀ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਰੋਜ਼ ਆਵਾਜ਼ ਮਾਰਦੇ ਆ, ਪਰ ਕਿੰਨੇ ਕਾ ਜਿਹੜੇ ਸੁਣਨ ਸਾਰ ਵਗ ਜਾਂਦੇ ਆ। ਮਹਾਰਾਜ ਕਹਿੰਦੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਓ ਭਾਈ ਆ ਕੇ ਸੱਚੀ ਬਾਣੀ ਗਾਓ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਹੈ ਹੀ ਸਾਰਾ ਕੁਝ ਬਾਣੀ 'ਚ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਮਾਫ ਕਰਨਾ, ਬਿਲਡਿੰਗਾਂ ਬਹੁਤ ਮਹਿੰਗੀਆਂ ਪੈ ਰਹੀਆਂ ਨੇ ਗੁਰਦੁਆਰਿਆਂ ਦੀਆਂ, ਪੈਣੀਆਂ ਚਾਹੀਦੀਆਂ। ਸਾਡੇ ਗੁਰੂ ਘਰ ਦਾ ਦਰਬਾਰ ਸਾਹਿਬ ਕਿਤੇ ਦੁਨੀਆ ਦੇ ਮਹਿਲਾਂ ਨਾਲੋਂ ਸੋਹਣਾ ਹੋਣਾ ਚਾਹੀਦਾ, ਪਰ ਜੇ ਪ੍ਰਚਾਰ ਨਹੀਂ ਨਾ ਪਿਆਰੇ, ਜੇ ਸਿੱਖੀ ਵਿੱਚ ਵਾਧਾ ਨਹੀਂ ਕਰ ਰਹੇ, ਅੰਮ੍ਰਿਤ ਸੰਚਾਰ ਨਹੀਂ ਹੋ ਰਹੇ, ਅੱਜ ਘਟਦਾ ਜਾ ਰਿਹਾ ਕੰਮ, ਫਿਰ ਦੱਸੋ ਕੀ ਲਾਭ ਹੋਇਆ? ਕੀ ਗੁਰਦੁਆਰੇ ਇਕੱਲੇ ਭੋਗ ਪਾਉਣ ਵਾਸਤੇ ਜਾਂ ਆਨੰਦ ਕਾਰਜ ਕਰਨ ਵਾਸਤੇ ਤੇ ਨਹੀਂ ਨਾ? ਆਪਣਾ ਵਿਸ਼ਾ ਨਹੀਂ ਆ, ਪਰ ਫਿਰ ਵੀ ਕਈ ਵਾਰੀ ਬੇਨਤੀ ਕਰਦੇ ਆ ਵੀ ਚਲੋ ਬਾਹਰੋਂ ਅੰਦਰੋਂ ਸੰਗਤਾਂ ਆਈਆਂ ਹੁੰਦੀਆਂ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਆ, ਕੋਈ ਸ਼ਬਦ ਸਮਝ ਵਿੱਚ ਪੈ ਜਾਂਦਾ। ਪ੍ਰੋਗਰਾਮ ਬਣਾਇਆ ਰਾਜੇ ਸਿਧਾਰਥ ਨੇ ਵੀ ਵੇਖੀਏ ਦੁਨੀਆ। ਪਹਿਲੇ ਦਿਨ ਗਏ ਨਾ ਜਦੋਂ, ਕਹਿੰਦੇ ਰਾਜੇ ਦੀ ਨਿਗਾਹ ਪਈ, ਇੱਕ ਬਜ਼ੁਰਗ ਖੜਾ, ਢੂਏ ਵਿੱਚ ਕੁੱਬ ਪਿਆ ਹੋਇਆ, ਸੋਟੀ ਹੱਥ ਵਿੱਚ, ਨਾਲ ਦੇ ਮਹਾਮੰਤਰੀ ਨੂੰ ਪੁੱਛਦਾ ਵੀ ਉਹ ਐਦਾਂ ਕਿਉਂ ਖੜਾ ਬੰਦਾ? ਕਹਿੰਦੇ ਜੀ ਉਹ ਬਜ਼ੁਰਗ ਹੋ ਗਿਆ, ਬਜ਼ੁਰਗੀ ਵਿੱਚ ਐਦਾਂ ਹੀ ਖੜਨਾ ਪੈਂਦਾ, ਸਰੀਰ ਕਮਜ਼ੋਰ ਹੋ ਜਾਂਦਾ। ਕਹਿੰਦੇ ਹੁਣ ਉਹ ਸੱਤਰ ਅੱਸੀ ਸਾਲ ਦਾ ਹੋ ਗਿਆ, ਬਜ਼ੁਰਗ ਹੋ ਗਿਆ, ਸਰੀਰ ਵਿੱਚ ਬਲ ਨਹੀਂ ਰਿਹਾ।
ਦਸ ਦਸ ਬਾਲ ਤਨ ਵੀਹ ਸਰਵਣ ਤੀਸਾ ਕਾ ਸੁੰਦਰ ਕਹਾਵੈ। ਤੀਹ ਸਾਲ ਤੱਕ ਬੰਦਾ ਆਪਣੇ ਆਪ ਨੂੰ ਪੂਰਾ ਸੁੰਦਰ ਕਹਾਉਂਦਾ, ਚੜ੍ਹਦੀ ਕਲਾ ਵਾਲਾ। ਤੀਸਾ ਕਾ ਸੁੰਦਰ ਕਹਾਵੈ। ਚਾਲੀ ਸੀਪੁਰ ਹੋਏ ਪਚਾਸੀ ਪੱਗ ਖਿਸੈ। ਕਹਿੰਦੇ ਜਦੋਂ ਪੰਜਾਹ ਕੁ ਸਾਲ ਦੇ ਹੋ ਜਾਂਦੇ ਆ ਨਾ ਆਪਾਂ, ਉਦਾਂ ਭਰੋਸਾ ਕੋਈ ਨਹੀਂ ਸਰੀਰ ਦਾ। ਕਹਿੰਦੇ ਬੰਦਾ ਬੈਕ ਮੁੜਨਾ ਸ਼ੁਰੂ ਹੋ ਜਾਂਦਾ, ਸਮਝ ਲਓ ਆਪਾਂ ਪੁੱਠੇ ਮੁੜਨੇ ਸ਼ੁਰੂ ਹੋ ਗਏ, ਜੇ ਜੀਵਨ ਆਪਾਂ ਨੂੰ ਦੇ ਵੀ ਦਿੱਤਾ ਪ੍ਰਮਾਤਮਾ ਨੇ। ਚਾਲੀ ਸੀਪੁਰ ਹੋਏ ਪਚਾਸੀ ਪੱਗ ਖਿਸੈ, ਸੱਠੀ ਕੇ ਬੁਢੇਪਾ ਆਵੈ। ਸੱਠ ਸਾਲ ਤੋਂ ਬਾਅਦ ਬੁਢੇਪਾ ਸ਼ੁਰੂ ਹੋ ਜਾਂਦਾ। ਸੱਠੀ ਕੇ ਬੁਢੇਪਾ ਆਵੈ। ਸੱਤਰਾਂ ਕਾ ਮਤਹੀਣ, ਸੱਤਰ ਸਾਲ ਦੇ ਨੂੰ ਬੱਚੇ ਵੀ ਮਤਹੀਣ ਕਹਿਣ ਲੱਗ ਜਾਂਦੇ ਆ ਵੀ ਇਹਨੂੰ ਕੀ ਪਤਾ ਇਹਦੀ ਬਾਹਲੀ ਕੀ ਰਾਇ ਲੈਣੀ ਹੈ। ਸੱਤਰਾਂ ਕਾ ਮਤਹੀਣ, ਅੱਸੀਆਂ ਕਾ ਵਿਹਾਰ ਨਾ ਪਾਵੈ। ਅੱਸੀ ਸਾਲ ਦੇ ਨੂੰ ਤਾਂ ਵਿਹਾਰ ਚ ਲੈਣੋਂ ਹੀ ਹਟ ਜਾਂਦੇ ਆ ਵੀ ਬੈਠਾ ਬਾਲੀ ਨਹੀਂ ਰਹਿੰਦਾ। ਅੱਸੀਆਂ ਕਾ ਵਿਹਾਰ ਨਾ ਪਾਵੈ। ਨੱਬੇ ਕਾ ਸਹਿਜ ਆਸਣੀ, ਜਦੋਂ ਨੱਬੇ ਸਾਲਾਂ ਦਾ ਹੋ ਜਾਂਦਾ ਕਹਿੰਦੇ ਸੇਜ ਤੇ ਪੈ ਜਾਂਦਾ, ਭਾਵ ਮੰਜੇ ਤੇ ਪੈ ਜਾਂਦਾ। ਨੱਬੇ ਕਾ ਸਹਿਜ ਆਸਣੀ ਮੂਲ ਨਾ ਜਾਣੈ ਅਪਵਲ। ਕਹਿੰਦੇ ਬਲ ਨਹੀਂ ਰਹਿੰਦਾ ਵੀ ਪਾਣੀ ਦਾ ਗਲਾਸ ਵੀ ਚੱਕ ਲਏ। ਮੂਲ ਨਾ ਜਾਣੈ ਅਪਵਲ। ਟੰਡੋਲਮ ਢੂੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਧਵਲ ਹਰ। ਜਦੋਂ ਮੈਂ ਵੇਖਿਆ ਕਿ ਸੰਸਾਰ ਧੂਏ ਦਾ ਭਾਰਾ ਹੀ ਸੀ। ਆਖੋ ਸਤਨਾਮ ਹੋਰ ਕੁਛ ਵੀ ਨਹੀਂ।
ਜੀ ਵਾਹਿਗੁਰੂ ਜੀ।
ਪਤਾ ਲੱਗਿਆ ਅੱਛਾ ਹਰ, ਹਰ ਇੱਕ ਹੋ ਜਾਂਦਾ ਬਜ਼ੁਰਗ। ਰਾਜੇ ਸਿਧਾਰਥ ਨੂੰ ਕਿਹਾ, ਕਹਿੰਦਾ ਹਾਂਜੀ ਬੁਢੇਪਾ ਆਉਂਦਾ ਹੀ ਹੈ, ਹਰ ਇੱਕ ਤੇ ਆਉਂਦਾ ਹੈ। ਕਹਿੰਦੇ ਵਾਪਸ ਚਲੇ ਗਏ, ਮਹਿਲਾਂ ਵਿੱਚ ਜਾ ਕੇ ਸ਼ੀਸ਼ੇ ਮੂਹਰੇ ਖੜ ਗਿਆ। ਰਾਜਾ ਸਿਧਾਰਥ ਵੇਖਦਾ, ਉਹ ਮਨਾ ਕਾਹਦਾ ਮਾਣ ਹੈ ਸਰੀਰ ਦਾ, ਇਹ ਤੇ ਚਾਰ ਦਿਨਾਂ ਦੀ ਹੈ ਜਵਾਨੀ, ਬੁੱਢੇ ਹੋ ਜਾਣਾ ਆਪਾਂ। ਗਹਿਰਾ ਅਸਰ ਹੋ ਗਿਆ ਨਾ ਅੰਦਰ। ਇੱਥੇ ਸ਼ਬਦ ਵੀ ਸੁਣੀ ਜਾਂਦੇ ਆ, ਪਤਾ ਨਹੀਂ ਕਿੰਨੇ ਅਖੰਡ ਪਾਠ ਸਾਹਿਬ ਲੰਘ ਗਏ ਸਾਡੇ ਦਿਮਾਗ ਵਿੱਚ ਦੀ, ਕਿੰਨੇ ਸਹਿਜ ਪਾਠ ਲੰਘ ਗਏ, ਪਤਾ ਹੀ ਨਹੀਂ ਲੱਗਿਆ ਵੀ ਬਾਣੀ ਕਹਿੰਦੀ ਕੀ ਹੈ। ਫਿਰ ਵੀ ਕੋਈ ਬਾਹਰ ਨੂੰ ਭੱਜਦਾ, ਕੋਈ ਕਿਤੇ ਭੱਜਦਾ, ਮਨ ਨੂੰ ਸ਼ਾਂਤੀ ਨਹੀਂ। ਵੇਖੋ ਜਿਨ੍ਹਾਂ ਤੇ ਅਸਰ ਹੁੰਦਾ, ਆਪਣੇ ਆਪ ਨੂੰ ਸਮਝ ਲੈਣਾ। ਉਹ ਆਪਣੇ ਆਪ ਨੂੰ ਬੁੱਢਾ ਸਮਝਣ ਲੱਗ ਗਿਆ ਵੇਖ ਕੇ, ਹੈ ਭਾਵੇਂ ਜਵਾਨ ਸੀ। ਦੂਜਾ ਦਿਨ ਆਇਆ, ਫੇਰ ਮਿਲਣ ਗਏ। ਸੰਗਤਾਂ 'ਚ ਇੱਕ ਨੌਜਵਾਨ ਨੂੰ ਵੇਖਿਆ, ਸਿਹਤ ਉਹਦੀ ਬਿਮਾਰ ਸੀ। ਜਦੋਂ ਵੇਖਿਆ ਤੇ ਰਾਜਾ ਸਿਧਾਰਥ ਪੁੱਛਦਾ ਹੈ ਕਿ ਉਹ ਉਹਨੂੰ ਫੜੀ ਕਿਉਂ ਖੜਿਆ? ਕਹਿੰਦੇ ਜੀ ਉਹ ਹੈ ਨੌਜਵਾਨ, ਬਜ਼ੁਰਗ ਤੇ ਨਹੀਂ ਹੈ, ਪਰ ਉਹ ਬਿਮਾਰ ਬਹੁਤ ਆ।
ਕਹਿੰਦੇ ਅੱਛਾ, ਰੋਗ ਲੱਗਾ ਹੋਇਆ, ਇਹ ਵੀ ਹਰ ਇੱਕ ਨੂੰ ਲੱਗ ਜਾਂਦਾ? ਕਹਿੰਦੇ ਕਿਸੇ ਨੂੰ ਵੀ ਲੱਗ ਸਕਦਾ ਹੈ ਜੀ। ਵੱਡੀ ਗੱਲ ਤਾਂ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਪਰਮੇਸ਼ਰ ਨੂੰ ਭੁੱਲ ਕੇ ਸਾਰੇ ਰੋਗ ਚੁੰਬੜਦੇ। ਜਿਹਨੂੰ ਜਪਣ ਵਾਸਤੇ ਪੰਜ ਮਿੰਟ ਵੀ ਸਮਾਂ ਨਹੀਂ ਹੈ ਪਿਆਰਿਓ, ਸਵੇਰੇ ਇਸ਼ਨਾਨ ਕਰਕੇ ਨਾ ਪੰਜ ਕੁ ਮਿੰਟ ਜ਼ਰੂਰ ਉਹਦੀ ਰਜਾ 'ਚ, ਉਹਦੇ ਆਨੰਦ 'ਚ ਜੁੜਿਆ ਕਰੋ ਤੇ ਸਾਰਾ ਦਿਨ ਖੇੜਾ ਬਣਿਆ ਰਹਿੰਦਾ। ਫਿਰ ਜਦੋਂ ਅੰਮ੍ਰਿਤ ਵੇਲੇ ਜਪਿਆ ਤੇ ਵਿਕਾਰਾਂ ਤੋਂ ਬਚਦਾ ਬੰਦਾ। ਪਤਾ ਕੀ ਸੋਚਦੇ ਆ, ਮੰਨ ਲਓ ਹੁਣ ਜਿਹੜਾ ਗੁਰਸਿੱਖ ਹੈ, ਸਵੇਰੇ ਉਹਨੇ ਉੱਠ ਕੇ ਬਾਣਾ ਪਾਇਆ, ਪੰਜ ਬਾਣੀਆਂ ਦਾ ਨਿਤਨੇਮ ਕੀਤਾ, ਉਹ ਦਿਨ ਵੇਲੇ ਪਤਾ ਮਾੜਾ ਵੇਖਦਾ ਵੀ ਨਹੀਂ ਵੀ ਓਏ ਮਨਾ ਸਵੇਰੇ ਉੱਠੇ ਵੀ ਆ, ਨਿਤਨੇਮ ਵੀ ਕੀਤਾ, ਬਾਣਾ ਵੀ ਪਾਇਆ, ਵੇਖੀ ਕਿਤੇ ਉਹ ਮਨਾ ਖੋਟਿਆ, ਕਿਤੇ ਮਾੜਾ ਕਰਮ ਨਾ ਸੋਚ ਲਈ ਕੋਈ, ਬਚਾ ਤਾਂ ਨਾ ਸਵੇਰ ਦੇ ਨਿਤਨੇਮ ਨੇ। ਜਦੋਂ ਨੌਜਵਾਨ ਨੂੰ ਵੇਖਿਆ ਰਾਜੇ ਨੇ, ਪੁੱਛਿਆ, ਉਹ ਨਾਲ ਦੇ ਮੰਤਰੀ ਨੇ ਦੱਸਿਆ ਵੀ ਬਿਮਾਰ ਹੈ ਜੀ, ਰੋਗ ਹੈ। ਅੱਛਾ, ਫਿਰ ਵਾਪਸ ਚਲਾ ਗਿਆ ਮਹਿਲ ਵਿੱਚ ਜਾ ਕੇ ਸੋਚਦਾ ਉਹ ਮਨਾ ਪਤਾ ਕੋਈ ਨਹੀਂ ਸਰੀਰ ਨੂੰ ਕਦੋਂ ਰੋਗ ਲੱਗ ਜਾਣਾ, ਭਰੋਸਾ ਹੈ ਕੋਈ ਸਰੀਰ ਦਾ? ਕੀ ਪਤਾ ਕਦੋਂ ਤੰਦਰੁਸਤੀ ਮਿਲੀ ਹੈ ਨਾ ਤੇ ਲਾਹਾ ਲੈ ਲਿਆ ਕਰੋ। ਇਹ ਕਹਿੰਦਾ ਨਾਮ ਤੇ ਜਪ ਲਾਂਗੇ ਪਰ ਹਜੇ ਟਾਈਮ ਨਹੀਂ ਆ, ਬੁੱਢੇ ਹੋ ਕੇ ਜਪਾਂਗੇ। ਕੀ ਭਰੋਸਾ ਹੈ ਜ਼ਿੰਦਗੀ ਦਾ? ਇਸ ਜ਼ਿੰਦਗੀ ਦਾ ਕੀ ਭਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ, ਅੱਗ ਦਾ ਮਹਿਲ, ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ, ਇੱਕ ਦਰ ਰੋਣਾ ਇੱਕ ਦਰ ਹਾਸਾ, ਮੌਤ ਬਣੀ ਜ਼ਿੰਦਗੀ ਨੂੰ ਖਾਣੀ, ਇਹ ਜ਼ਿੰਦਗੀ ਹੈ ਹੜ੍ਹ ਦਾ ਪਾਣੀ, ਇੱਥੇ ਬੈਠ ਕਿਸੇ ਨਹੀਂ ਰਹਿਣਾ, ਮੱਲਣਾ ਹੋਰ ਟਿਕਾਣਾ ਹੋ, ਦੁਨੀਆ ਬਣੀ ਮੁਸਾਫਰ ਖਾਨਾ, ਜੋ ਆਇਆ ਤਿਸ ਜਾਣਾ ਹੋ।
ਜਾਣਾ ਹੋ।
ਕੀ ਪਤਾ ਹੈ, ਸੋਚਣ ਲੱਗਾ ਕੀ ਪਤਾ ਹੈ ਸਰੀਰ ਨੂੰ ਕਦੋਂ ਰੋਗ ਲੱਗ ਜਾਣਾ। ਤੀਸਰਾ ਦਿਨ ਆਇਆ, ਫਿਰ ਦੁਨੀਆ ਦੇ ਦਰਸ਼ਨ ਮੇਲਾ ਕਰਨ ਜਾਂਦੇ ਆ। ਹਾਥੀ ਤੇ ਸਵਾਰ ਹੋ ਕੇ ਦੁਨੀਆ ਬੜਾ ਸਤਿਕਾਰ ਕਰਦੀ ਹੈ, ਫੁੱਲਾਂ ਦੇ ਹਾਰ ਪਾਉਂਦੀ ਹੈ, ਫੁੱਲ ਸਿੱਟੇ ਜਾਂਦੇ ਆ। ਰਾਜੇ ਸਿਧਾਰਥ ਦਾ ਬੜਾ ਸਤਿਕਾਰ ਹੁੰਦਾ ਹੈ, ਪਰ ਸੁਰਤ ਵਿੱਚ ਵਿਚਾਰਾਂ ਚੱਲ ਰਹੀਆਂ। ਜਦੋਂ ਵਿਚਾਰ ਬਦਲਣੇ ਸ਼ੁਰੂ ਹੋ ਗਏ ਤਾਂ ਸੰਸਾਰ ਬਦਲ ਜਾਂਦਾ। ਜਿਹਦਾ ਵਿਚਾਰ ਬਦਲ ਗਿਆ ਉਹਦਾ ਸੰਸਾਰ ਬਦਲ ਗਿਆ, ਉਹਦੀ ਦੁਨੀਆ ਬਦਲ ਗਈ। ਤੀਸਰੇ ਦਿਨ ਵੀ ਜਦੋਂ ਗਿਆ ਨਾ ਤੇ ਵੇਖਿਆ, ਅਸੀਂ ਵੀ ਵੇਖਦੇ ਹਾਂ, ਵੇਖਿਆ ਤੇ ਇੱਕ ਮ੍ਰਿਤਕ ਪ੍ਰਾਣੀ ਨੂੰ ਚਾਰ ਜਾਣੇ ਮੋਢਿਆਂ ਤੇ ਚੱਕੀ ਜਾਂਦੇ ਆ ਸ਼ਮਸ਼ਾਨ ਘਾਟ ਵੱਲ। ਉਹ ਰਾਜਾ ਸਿਧਾਰਥ ਕਹਿੰਦਾ ਵੀ ਉਹ ਕੀ ਜਾ ਰਿਹਾ? ਕਹਿੰਦੇ ਜੀ ਉਹ ਪ੍ਰਾਣੀ ਚੜ੍ਹਾਈ ਕਰ ਗਿਆ, ਉਹ ਮਰ ਗਿਆ, ਇਹ ਦੁਨੀਆ ਛੱਡ ਗਿਆ।
ਕਹਿੰਦਾ ਅੱਛਾ, ਇਸ ਤਰ੍ਹਾਂ ਹਰ ਕੋਈ ਬੰਦਾ ਵਗ ਜਾਂਦਾ? ਕਹਿੰਦਾ ਹਾਂਜੀ, ਜਿਹੜੀਆਂ ਤੁਸੀਂ ਪਹਿਲਾਂ ਦੋ ਗੱਲਾਂ ਵੇਖੀਆਂ ਉਹ ਝੂਠ ਹੋ ਸਕਦੀਆਂ ਨੇ, ਪਰ ਆਹ ਸੱਚ ਹੈ। ਉਹ ਰਾਜਾ ਕਹਿੰਦਾ ਵੀ ਉਹ ਕਿਵੇਂ ਝੂਠੀਆਂ ਹੋ ਸਕਦੀਆਂ? ਕਹਿੰਦਾ ਕੀ ਪਤਾ ਹੈ ਵੀ ਬੁੱਢੇ ਹੋਈਏ ਵੀ ਕਿ ਨਾ ਹੋਈਏ, ਕੋਈ ਭਰੋਸਾ ਨਹੀਂ, ਪਹਿਲੀ ਚਲੇ ਜਾਈਏ। ਦੂਸਰਾ ਕਹਿੰਦਾ ਰੋਗ ਦਾ ਵੀ ਕੋਈ ਪਤਾ ਨਹੀਂ ਲੱਗੇ ਨਾ ਲੱਗੇ, ਪਰ ਜੇ ਬੁਢੇਪਾ ਆ ਗਿਆ, ਬਚਪਨ ਆਇਆ ਚਲਾ ਗਿਆ, ਜਵਾਨੀ ਆਈ ਚਲੀ ਗਈ, ਬੁਢੇਪਾ ਆਏਗਾ ਪਰ ਜਾਏਗਾ ਨਹੀਂ, ਸਾਨੂੰ ਨਾਲ ਹੀ ਲੈ ਜਾਏਗਾ। ਕੋਈ ਡਰਨ ਵਾਲੀ ਗੱਲ ਵੀ ਨਹੀਂ ਹੈ। ਇਹ ਨਾ ਹੋਵੇ ਕਈ ਵਾਰੀ ਕਹਿੰਦੇ ਆ ਬਾਬੇ ਮੌਤ ਤੋਂ ਮੌਤ ਦੀਆਂ ਗੱਲਾਂ ਕਰਕੇ ਡਰਾਉਂਦੇ ਰਹਿੰਦੇ ਆ। ਨਹੀਂ, ਬਾਣੀ ਡਰਾਉਂਦੀ ਨਹੀਂ, ਬਾਣੀ ਤੇ ਜਗਾਉਂਦੀ ਆ ਪਿਆਰੇ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਪਾਤਸ਼ਾਹ ਪਤਾ ਕੀ ਕਹਿੰਦੇ ਆ? ਅਜਹੂ ਕਛ ਬਿਗੜਿਓ ਨਹੀਂ, ਅਜੇ ਵੀ ਕੁਝ ਨਹੀਂ ਵਿਗੜਿਆ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਭਜਨ ਕਰੇਗਾ ਲੋਕ ਪਰਲੋਕ ਸਬਰ ਜੇਗਾ ਤੇਰਾ, ਇੱਥੇ ਵੀ ਮਾਣ ਤੇ ਅੱਗੇ ਵੀ ਮਾਣ ਮਿਲੇਗਾ ਤੈਨੂੰ। ਕਹਿੰਦੇ ਜੀ ਇਹ ਅਟੱਲ ਸਚਾਈ ਆ, ਮਰਨਾ ਹਰ ਇੱਕ ਬੰਦੇ ਨੇ ਆ। ਮੈਂ ਕਹਿੰਦਾ ਤੁਹਾਨੂੰ ਰੱਬ ਤੰਦਰੁਸਤੀ ਬਖਸ਼ੇ, ਉਮਰ ਲੰਬੀ ਹੋਵੇ, ਪਰ ਇੱਕ ਨਾ ਇੱਕ ਦੁਨੀਆ ਤੋਂ ਜਾਣਾ ਜ਼ਰੂਰ ਹੈ। ਇੰਨਾ ਗਿਆਨ ਹੋ ਗਿਆ। ਕਹਿੰਦੇ ਆ ਮੁੜ ਕੇ ਰਾਜਾ ਸਿਧਾਰਥ ਆਪਣੇ ਮਹਿਲਾਂ 'ਚ ਹੀ ਨਹੀਂ ਗਿਆ, ਭਜਨ ਬੰਦਗੀ ਨਾਲ ਇੰਨਾ ਜੁੜਿਆ। ਤੇ ਕਹਿੰਦੇ ਆ ਕਈ ਸਾਲਾਂ ਬਾਅਦ, ਤਕਰੀਬਨ ਬਾਰਾਂ ਸਾਲ ਬਾਅਦ ਦੁਨੀਆ ਵਿੱਚ ਮਹਾਤਮਾ ਬੁੱਧ ਦੇ ਨਾਂ ਤੇ ਜਾਣਨ ਲੱਗਾ। ਆਖੋ ਸਤਨਾਮ ਇਹ ਹੈ ਕਮਾਈ।
ਸ਼੍ਰੀ ਵਾਹਿਗੁਰੂ ਜੀ।
ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਬਖਸ਼ਿਆ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਲੜ ਲਾਇਆ, ਪਰ ਮਾਫ ਕਰਨਾ ਅਸੀਂ ਉਹਨਾਂ ਲਾਹਾ ਨਹੀਂ ਲੈ ਸਕੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿੱਤ ਕੁਫੱਕੜੇ ਸਭ ਮੁੱਕਦੀ ਚੱਲੀ ਰਹਿਣ। ਭੁੱਲ ਜਾਂਦਾ ਬੰਦਾ ਆ ਕੇ ਸੰਸਾਰ ਤੇ। ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਕੀ ਪਤਾ ਕਦੋਂ ਬਾਜ ਪੈ ਜਾਣੇ, ਅਚਨਚੇਤ ਕਦੋਂ ਚਲਿਆ ਜਾਣਾ ਦੁਨੀਆ ਤੋਂ, ਸੋਚਿਆ ਥੋੜਾ ਹੁੰਦਾ। ਆਪਾਂ ਕਹਿੰਦੇ ਆ ਪਤਾ ਹੀ ਨਹੀਂ ਸੀ ਸਾਡਾ ਪਿਤਾ ਕਿਤੇ ਇੱਦਾਂ ਚਲਿਆ ਜਾਏਗਾ, ਸਾਡਾ ਦਾਦਾ ਇੱਦਾਂ ਚਲਿਆ ਜਾਏਗਾ, ਪਤਾ ਹੀ ਨਹੀਂ ਸੀ।
ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿੱਤ ਨਾ ਚੇਤੇ ਸਨ ਸੋ ਗੱਲ ਨਹੀਂ ਰੱਬ ਕੀਆਂ। ਸਾਢੇ ਤ੍ਰੈ ਮਣ ਦਿਉਰੀ, ਦੇਹ ਦਾ ਜ਼ਿਕਰ ਕਰਦੇ ਆ ਜੀ, ਵੇਟ ਦਾ। ਸਾਢੇ ਤ੍ਰੈ ਮਣ ਦਿਉਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਬੱਤ ਅਸੂਣੀ ਬੰਨ। ਬੰਦਾ ਤੇ ਆਸਾਂ ਦੀ ਪੰਡ ਲੈ ਕੇ ਆਉਂਦਾ ਸੰਸਾਰ ਤੇ, ਪਰ ਆਸਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਆਇਓ ਬੰਦਾ ਦੁਨੀ ਵਿੱਚ ਬੱਤ ਅਸੂਣੀ ਬੰਨ, ਪਰ ਜਦੋਂ ਸਮਾਂ ਆ ਗਿਆ ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਕਹਿੰਦੇ ਮੌਤ ਨੇ ਹਰ ਦਰਵਾਜ਼ਾ ਤੋੜਨਾ ਜਦੋਂ ਸਮਾਂ ਆ ਗਿਆ। ਆਖੋ ਸਤਨਾਮ ਮੌਤ ਨੇ ਹਰ ਦਰਵਾਜ਼ਾ ਤੋੜਨਾ ਜਦੋਂ ਟਾਈਮ ਆ ਗਿਆ।
ਵਾਹਿਗੁਰੂ ਜੀ।
ਜਿੰਨੇ ਮਰਜ਼ੀ ਤੇਰੇ ਮਗਰ ਲੋਕ ਹੋਣ, ਜਿੰਨਾ ਮਰਜ਼ੀ ਤੇਰੇ ਕੋਲ ਪੈਸਾ ਹੋਵੇ, ਜਿੰਨੀ ਮਰਜ਼ੀ ਤੇਰੇ ਨਾਲ ਡਾਕਟਰਾਂ ਦੀ ਟੀਮ ਵੀ ਭਾਵੇਂ ਕਿਉਂ ਨਾ ਹੋਵੇ, ਤਾਂ ਵੀ ਕੋਈ ਰੱਖਣ ਵਾਲਾ ਨਹੀਂ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਮਨ ਥੋੜਾ ਕਰਦਾ ਹੁੰਦਾ ਕਿਤੇ ਤੋਰਨ ਨੂੰ, ਆਪਣੇ ਭਰਾ ਨੂੰ, ਆਪਣੇ ਪਿਓ ਨੂੰ, ਪਰ ਤੋਰਨਾ ਪੈਂਦਾ ਨਾ। ਘੰਟੇ ਦੋ ਘੰਟਿਆਂ 'ਚ ਹੀ ਕਹਿਣਾ ਪੈਂਦਾ ਵੀ ਛੇਤੀ ਕਰੋ। ਕਿਤੇ ਬੱਚੇ ਦਾ ਵਿਆਹ ਕਰਨਾ ਹੋਵੇ ਕਿੰਨਾ ਟਾਈਮ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਕਿਤੇ ਬੱਚੇ ਨੂੰ ਬਾਹਰ ਤੋਰਨਾ ਹੋਵੇ ਕਿੰਨਾ ਟਾਈਮ ਪਹਿਲਾਂ ਤਿਆਰੀ ਕਰਦੇ ਆ। ਪਰ ਜਿਹਦਾ ਕਦੇ ਮੁੜ ਕੇ ਮੂੰਹ ਵੀ ਨਹੀਂ ਵੇਖਣਾ, ਉਹਨੂੰ ਇਦਾਂ ਨਹੀਂ ਕਹਿ ਸਕਦੇ ਵੀ ਮਹੀਨਾ ਰੱਖ ਲਓ, ਇਹ ਕਹਿਣਾ ਪੈਂਦਾ ਵੀ ਛੇਤੀ ਕਰੋ। ਕਹਿਣਾ ਪੈਂਦਾ ਕਿ ਨਹੀਂ? ਕੁਦਰਤ ਦਾ ਨਿਯਮ ਹੈ। ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦਾ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਆਏ ਕੰਮ। ਚੰਗੇ ਕਰਮ ਕਮਾ ਲੇਗਾ ਦਇਆ, ਕਿਤੇ ਭੁੱਖੇ ਨੂੰ ਪ੍ਰਸ਼ਾਦਾ ਛਕਾ ਦਿਆ ਕਰ, ਕਿਤੇ ਰੋਂਦੇ ਨੂੰ ਚੁੱਪ ਕਰਾ ਦਿਆ ਕਰ, ਕਿਤੇ ਡੁੱਬਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਿਆ ਕਰ, ਕਿਤੇ ਵਿਛੜਿਆਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰਿਆ ਕਰ। ਫੇਰ ਸੰਸਾਰ ਤੇ ਆਇਆਂ ਦਾ ਫਾਇਦਾ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ। ਆਹ ਬੱਤ ਹੈ, ਜੇ ਫਸਲ ਬੱਤ ਆਈ ਹੋਵੇ ਬੀਜੀਏ ਨਾ ਤੇ ਫਿਰ ਕੀ ਫਾਇਦਾ ਪਿਆਰੇ। ਨਾਮ ਬਾਣੀ ਨਾਲ ਜੁੜੀਏ। ਮਨ ਦੇ ਪਿੱਛੇ ਤੁਰਨ ਵਾਲਿਆਂ ਨੂੰ ਵਾਰ-ਵਾਰ ਜੰਮਣਾ ਪੈਂਦਾ, ਵਾਰ-ਵਾਰ ਮਰਨਾ ਪੈਂਦਾ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਇਹ ਤੇ ਚਾਰ ਕੁ ਦਿਨਾਂ ਦੀ ਖੇਡ ਆ ਜਿਹੜੀ ਆਪਾਂ ਵੇਖ ਰਹੇ ਹਾਂ ਪਿਆਰੇ। ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢੁਲ ਜੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਾ ਹੁੱਲਾ, ਦਿਨ ਥੋਰੜੇ ਥੱਕੇ ਭਇਆ ਪੁਰਾਣਾ ਚੋਲਾ। ਪੁਰਾਣਾ ਹੁੰਦਾ ਜਾਂਦਾ ਸਰੀਰ, ਜਾਣਾ ਹਰ ਇੱਕ ਨੇ ਆ ਪਿਆਰੇ। ਤਾਂ ਹੀ ਤੇ ਬਾਣੀ ਕਹਿੰਦੀ ਹੈ, ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ 'ਚ ਕੰਮ ਆਉਣਗੇ। ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ 'ਚ ਕੰਮ ਆਉਣਗੇ।
ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ 'ਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ 'ਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ 'ਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ 'ਚ ਕੰਮ ਆਉਣਗੇ।
ਦਰਗਾਹ 'ਚ ਜੀ ਕੰਮ ਆਉਣਗੇ, ਦਰਗਾਹ 'ਚ ਜੀ ਕੰਮ ਆਉਣਗੇ।
ਦਰਗਾਹ 'ਚ ਜੀ ਕੰਮ ਆਉਣਗੇ, ਹਾਂ ਦਰਗਾਹ 'ਚ ਜੀ ਕੰਮ ਆਉਣਗੇ। ਦਰਗਾਹ 'ਚ ਜੀ ਕੰਮ ਆਉਣਗੇ, ਦਰਗਾਹ 'ਚ ਜੀ ਕੰਮ ਆਉਣਗੇ।
ਧਨ ਜੋਬਨ ਅਰ ਫੁੱਲੜਾ, ਨਾਠੀ ਅੜੇ ਦਿਨ ਚਾਰ। ਜਿਹੜੇ ਪਦਾਰਥ ਆਪਾਂ ਨੂੰ ਦੀਂਹਦੇ ਆ ਨਾ, ਇਹ ਬਾੜੀਆਂ ਸਦਾ ਨਹੀਂ ਖਿੜੀਆਂ ਰਹਿੰਦੀਆਂ ਪਿਆਰਿਓ, ਬਾਣੀ ਦੱਸਦੀ ਹੈ। ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ। ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ।
ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਓ ਰਹਿਣ ਖਿੜੀਆਂ। ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਓ ਰਹਿਣ ਖਿੜੀਆਂ। ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਓ ਰਹਿਣ ਖਿੜੀਆਂ। ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਓ ਰਹਿਣ ਖਿੜੀਆਂ।
ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ। ਧਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ।
ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਸਦਾ ਨਹੀਂ ਰਹਿਣ ਖਿੜੀਆਂ।
ਇਹ ਸਦਾ ਨਹੀਂ ਰਹਿੰਦੇ ਪਿਆਰਿਓ, ਸਭ ਕੁਝ ਇੱਥੇ ਹੀ ਰਹਿ ਜਾਣਾ। ਦ੍ਰਿਸ਼ਟਮਾਨ ਸਭ ਬਿਨਸੀ ਹੈ, ਕਿਆ ਲੱਗ ਹੈ ਵਿਵਾਹ। ਜੋ ਵੀ ਦਿਸ ਰਿਹਾ ਇਹ ਨਾਸ਼ਵਾਨ ਹੈ। ਜਿਹੜੇ ਸੰਸਾਰ ਵਿੱਚ ਆਪਾਂ ਫਿਰ ਰਹੇ ਹਾਂ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਆਓ, ਮੈਨੂੰ ਬਾਬਾ ਜੀ ਵੱਲੋਂ ਦੋ ਕੁ ਮਿੰਟ ਸਿਮਰਨ ਦਾ ਹੁਕਮ ਹੋਇਆ ਸੀ, ਸਮਾਂ ਹੋ ਚੁੱਕਿਆ, ਮੈਂ ਸਮਾਪਤੀ ਕਰਾਂ।